ਵੀਡੀਓ ਨੂੰ ਐਂਡ ਤੱਕ ਜਰੂਰ ਪੂਰਾ ਦੇਖਿਓ ਜੀ। ਵੀਡੀਓ ਦੇ ਐਂਡ ਦੇ ਵਿੱਚ ਕੁੜੀਆਂ ਦੇ ਕੁਝ ਰਿਸ਼ਤੇ ਰੱਖੇ ਗਏ ਨੇ। ਅੱਜ ਆਪਣੇ ਕੋਲੇ ਜੋ ਪਹਿਲਾ ਰਿਸ਼ਤਾ ਹੈ ਜੀ, ਲੜਕੇ ਦਾ ਪਤਾ ਮੁੰਬਈ ਤੋਂ, ਗੋਤ ਇਹਨਾਂ ਦਾ ਸੰਜਾਨੀ ਹੈ, ਉਮਰ 8/6/1999 ਦੇ ਵਿੱਚ ਹੈ ਜੀ। ਕਾਸਟ ਮੁੰਡੇ ਦੀ ਸਿੰਧੀ ਹਿੰਦੂ ਹੈ, ਜਨਮ ਟਾਈਮ ਹੈ ਜੀ 7:17 PM। ਸੋ ਜਨਮ ਸਥਾਨ ਮੁੰਬਈ ਦੇ ਵਿੱਚ ਹੈ ਜੀ। ਮੁੰਡੇ ਦਾ ਕੱਦ 6 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ MBA in finance and computer science engineering। ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ, ਮਾਤਾ ਇਹਨਾਂ ਦੇ ਰਿਟਾਇਰਡ ਟੀਚਰ ਨੇ। ਭਰਾ ਇੱਕ ਹੈ ਜੀ ਮੁੰਡੇ ਦਾ, ਇੰਜੀਨੀਅਰ ਇਨ ਮਰਚੈਂਟ ਨੇਵੀ ਦੇ ਵਿੱਚ। ਭੈਣ ਕੋਈ ਨਹੀਂ, ਦੋਨੇ ਭਰਾ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ ਲੀਡ ਸੋਲਿਊਸ਼ਨ ਐਡਵਾਈਜ਼ਰ ਹੈ ਮੁੰਡਾ। ਚਾਰ ਇਹਨਾਂ ਦੀਆਂ ਵੱਡੀਆਂ ਕੰਪਨੀਆਂ ਨੇ ਜੀ ਮੁੰਬਈ ਦੇ ਵਿੱਚ। ਆਪਣਾ ਫਲੈਟ ਹੈ ਜੀ, ਵਧੀਆ ਕਾਰ ਹੈ ਤੇ 95 ਲੱਖ ਰੁਪਈਆ ਐਨੂਅਲ ਇਨਕਮ ਹੈ ਜੀ ਇਹਨਾਂ ਦੀ। ਸੋ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਕਿਸੇ ਕੰਪਨੀ ਦੇ ਵਿੱਚ ਲੜਕੀ ਨੌਕਰੀ ਕਰਦੀ ਹੋਵੇ ਜੀ, ਉਮਰ 29 ਤੋਂ 34 ਸਾਲ ਦੇ ਵਿੱਚ ਹੋਵੇ, ਕੱਦ 5 ਫੁੱਟ 4 ਇੰਚ ਜਾਂ 5 ਫੁੱਟ 8 ਇੰਚ ਤੱਕ ਹੋਵੇ ਜੀ, ਸੋਹਣੀ ਸੁਨੱਖੀ ਤੇ ਲੰਬੀ ਹੋਵੇ ਜੀ ਕੁੜੀ ਤੇ ਪੰਜਾਬੀ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੇ ਦਾ ਪਤਾ ਤਲਵੰਡੀ ਸਾਬੋ ਬਠਿੰਡਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਢਿੱਲੋਂ, ਉਮਰ ਮੁੰਡੇ ਦੀ 30 ਸਾਲ ਹੈ ਤੇ ਕੱਦ 6 ਫੁੱਟ ਹੈ। ਪੜ੍ਹਾਈ ਕਰੀ ਹੈ ਜੀ BA diploma fire and disaster management। ਭਰਾ ਇੱਕ ਹੈ ਜੀ। ਕੰਮਕਾਰ ਹੈ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਹੈ। 5 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਜੀ, ਜੱਟ ਸਿੱਖ ਪਰਿਵਾਰ ਦੀ ਲੜਕੀ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਬਲਰਾਜ ਸਿੰਘ, ਪਤਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਰੰਧਾਵਾ ਤੇ ਉਮਰ 1982 ਦੇ ਵਿੱਚ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਇਲੈਕਟ੍ਰੀਸ਼ੀਅਨ ਦਾ ਡਿਪਲੋਮਾ ਕੀਤਾ ਹੋਇਆ, ਪੋਲੀਟੈਕਨਿਕ ਦਾ ਜੀ, ਮਕੈਨੀਕਲ ਡਿਪਲੋਮਾ ਕਰਿਆ ਹੋਇਆ। ਭੈਣਾਂ ਮੁੰਡੇ ਦੀਆਂ ਚਾਰ ਮੈਰਿਡ ਨੇ, ਭਰਾ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਜੀ ਮੁੰਡਾ ਐਕਸ ਵੀ ਕੈਨੇਡਾ ਫਾਈਲ ਅਪਲਾਈ ਕਰੀ ਹੋਈ ਹੈ ਤੇ ਮੁੰਡੇ ਦਾ ਪਰਿਵਾਰ ਕੈਨੇਡਾ ਤੇ ਪੁਰਤਗਾਲ ਦੇ ਵਿੱਚ ਪਿਛਲੇ 25 ਸਾਲ ਤੋਂ ਸੈਟਲ ਹੈ ਜੀ। ਵਧੀਆ ਆਮਦਨ ਤੇ ਵਧੀਆ ਕਾਰੋਬਾਰ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਰਣਦੀਪ ਸਿੰਘ, ਗੁਰਸਿੱਖ ਲੜਕਾ ਹੈ, ਪਤਾ ਰਾਮਪੁਰਾ ਫੂਲ ਤੋਂ, ਕਾਸਟ ਇਹਨਾਂ ਦੀ ਰਾਮਗੜ੍ਹੀਆ ਸਿੱਖ ਹੈ ਜੀ, ਗੋਤ ਸੋਹਲ, ਉਮਰ ਮੁੰਡੇ ਦੀ 25/7/1996 ਦੇ ਵਿੱਚ ਹੈ ਜੀ, ਕੱਦ 5 ਫੁੱਟ 7 ਇੰਚ ਹੈ। ਪੜ੍ਹਾਈ 10 ਪਾਸ ਕਰੀ ਹੈ ਜੀ। ਭੈਣਾਂ ਚਾਰ ਮੈਰਿਡ ਨੇ, ਭਰਾ ਇੱਕ ਅਨਮੈਰਿਡ ਹੈ। ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ ਤੇ ਕੰਮਕਾਰ ਹੈ ਜੀ ਮੁੰਡਾ ਕਾਰਪੈਂਟਰ ਦੀ ਜੌਬ ਕਰਦਾ, ਨਸ਼ੇ ਤੋਂ ਰਹਿਤ ਹੈ।
ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਵਧੀਆ ਸਿੰਪਲ ਪਰਿਵਾਰ ਦੀ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜੀ। ਮੁੰਡੇ ਦੇ ਪਰਿਵਾਰ ਦੇ 2 ਨੰਬਰ ਕਾਲੀ ਪੱਟੀ 'ਚ ਨੇ, ਜਿਸ ਨਾਲ ਰਿਸ਼ਤਾ ਮੈਚ ਕਰਦਾ, ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮੁਖਤਿਆਰ ਸਿੰਘ, ਪਤਾ ਨੂਰ ਮਹਿਲ ਜਲੰਧਰ ਤੋਂ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ 30 ਸਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ 2 ਆਫ ਦਰ ਵੈਂਟਰੀ ਕੋਰਸ ਤੋਂ। ਭੈਣਾਂ ਤਿੰਨ ਕੈਨੇਡਾ ਦੇ ਵਿੱਚ ਨੇ ਜੀ ਤੇ ਗੋਤ ਮੁੰਡੇ ਦਾ ਹੀਰ ਹੈ। ਕੰਮਕਾਰ ਹੈ ਜੀ 20 ਕਿੱਲੇ ਜ਼ਮੀਨ ਹੈ, ਖੇਤੀਬਾੜੀ ਦਾ ਵਧੀਆ ਕੰਮਕਾਰ ਹੈ ਤੇ ਵਧੀਆ ਘਰ ਪਰਿਵਾਰ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਖੇਤੀਬਾੜੀ ਕਰਨ ਵਾਲੇ ਪਰਿਵਾਰ ਦੀ, ਘਰੇਲੂ ਕੰਮਕਾਰ ਜਾਣਦੀ ਕੁੜੀ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕਿਰਨਜੀਤ ਕੌਰ, ਪਤਾ ਅੰਮ੍ਰਿਤਸਰ ਸਾਹਿਬ ਦੀ ਲੜਕੀ ਹੈ। ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਜੀ, ਉਮਰ 16/10/1998 ਦੇ ਵਿੱਚ ਹੈ। ਜਨਮ ਟਾਈਮ ਹੈ ਜੀ 9:45, ਕੱਦ ਕੁੜੀ ਦਾ 5 ਫੁੱਟ 2 ਇੰਚ ਹੈ। ਪੜ੍ਹਾਈ ਕਰੀ ਹੈ ਜੀ ਗ੍ਰੈਜੂਏਸ਼ਨ। ਪਿਤਾ ASI ਨੇ ਜੀ ਪੰਜਾਬ ਪੁਲਿਸ ਦੇ ਵਿੱਚ, ਮਾਤਾ ਹਾਊਸ ਵਾਈਫ ਨੇ ਜੀ। ਕੁੜੀ ਇਹ ਤਲਾਕਸ਼ੁਦਾ ਹੈ ਜੀ। ਕੰਮਕਾਰ ਹੈ ਕੈਨੇਡਾ ਦੇ ਵਿਜ਼ਟਰ ਵੀਜ਼ੇ ਤੇ ਗਈ ਹੋਈ ਹੈ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਕੈਨੇਡਾ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਜੀ, ਕਿਸੇ ਵੀ ਕਾਸਟ ਦਾ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਕੌਰ, ਪਤਾ ਡਨਲੋਪ ਕੋਲਕਾਤਾ ਤੋਂ ਲੜਕੀ, ਕਾਸਟ ਬੈਨੀਪਾਲ ਜੱਟ ਸਿੱਖ, ਉਮਰ ਹੈ ਜੀ 25/1/1994 ਦੇ ਵਿੱਚ ਤੇ ਪੜ੍ਹਾਈ ਕਰੀ ਹੈ ਕੁੜੀ ਨੇ ਪੋਸਟ ਗ੍ਰੈਜੂਏਸ਼ਨ। ਸੋ ਕੱਦ 5 ਫੁੱਟ 6 ਇੰਚ ਹੈ, ਭਰਾ ਇੱਕ ਅਨਮੈਰਿਡ ਹੈ ਜੀ ਤੇ ਲੜਕੀ ਦਾ ਕੰਮਕਾਰ ਹੈ ਜੀ working as dietitian in Delhi. ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ ਜੱਟ ਸਿੱਖ ਪਰਿਵਾਰ ਦਾ ਹੋਵੇ, ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਹੋਵੇ ਤੇ ਵਧੀਆ ਕੰਮਕਾਰ ਕਰਦਾ ਹੋਵੇ ਜੀ। ਕਾਲੀ ਪੱਟੀ 'ਚ 2 ਨੰਬਰ ਨੇ ਜੀ ਪਰਿਵਾਰ ਦੇ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਐਸ ਕੌਰ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਜੱਟ ਸਿੱਖ ਹੈ ਜੀ, ਉਮਰ 1998 ਦੇ ਵਿੱਚ ਹੈ ਤੇ ਕੱਦ 5 ਫੁੱਟ 4 ਇੰਚ ਹੈ। ਪੜ੍ਹਾਈ ਕਰੀ ਹੈ ਜੀ BSc non medical, MSc math, BEd, CTET, PTET clear ਹੈ ਜੀ। ਸੋ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਕੁੜੀ ਪ੍ਰਾਈਵੇਟ ਟੀਚਰ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸੇਮ ਏਜ ਦਾ ਪੜ੍ਹਿਆ ਲਿਖਿਆ ਹੋਵੇ, ਗੌਰਮੈਂਟ ਜੌਬ ਕਰਦਾ ਹੋਵੇ ਤੇ 10 ਤੋਂ 15 ਕਿੱਲੇ ਜ਼ਮੀਨ ਹੋਵੇ ਜੀ। ਅੰਮ੍ਰਿਤਸਰ, ਤਰਨਤਾਰਨ, ਬਟਾਲਾ ਏਰੀਆ ਤੋਂ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰੋ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਕੌਰ, ਕੈਨੇਡਾ ਦੀ PR ਹੈ ਲੜਕੀ, ਕਾਸਟ ਜੱਟ ਸਿੱਖ, ਉਮਰ 12/3/1988 ਦੇ ਵਿੱਚ ਹੈ ਜੀ। ਲੜਕੀ ਲਈ ਲੜਕੇ ਦੀ ਜ਼ਰੂਰਤ ਹੈ ਜੀ, ਜੋ ਲੜਕੀ ਦੇ ਸਕੇ ਭਰਾ ਉਮਰ 29/10/1999 ਨੂੰ ਕੈਨੇਡਾ ਦੀ PR ਲੜਕੀ ਦਾ ਰਿਸ਼ਤਾ ਕਰਵਾ ਸਕਣ।
ਲੜਕਾ ਵਿਜ਼ਟਰ ਵੀਜ਼ਾ ਦੇ ਉੱਪਰ ਕੈਨੇਡਾ ਦੇ ਵਿੱਚ ਹੈ ਜੀ। ਬਾਕੀ ਦੀ ਜਾਣਕਾਰੀ ਲੜਕੀ ਦਾ ਪਰਿਵਾਰ ਦਾ ਜੋ ਨੰਬਰ ਹੈ ਜੀ ਕਾਲੀ ਪੱਟੀ 'ਚ ਦਿੱਤਾ ਗਿਆ, ਤੁਸੀਂ ਕੁੜੀ ਦੇ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਸਾਰੀ ਜਾਣਕਾਰੀ ਇਸ ਰਿਸ਼ਤੇ ਬਾਰੇ ਲੈ ਸਕਦੇ ਹੋ। ਸੋ ਜਿੰਨੇ ਵੀ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਨੇ, ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।